ਦੋਸਤੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਮੇਰਾ ਨਾਮ ਗੁਰਜਿੰਦਰ ਸਿੰਘ ਆ। ਮੈਂ ਬਾੜਾ ਚੌਂਕ, ਨੀਅਰ ਫਿਸ਼ ਮਾਰਕੀਟ, ਸਦਰ ਬਾਜ਼ਾਰ ਦਾ ਰਹਿਣ ਵਾਲਾ ਵਾਂ। ਮੇਰੇ ਥੱਲੇ ਦੁਕਾਨ, ਉੱਪਰ ਮੇਰਾ ਘਰ ਹੈਗਾ ਵਾ। ਬਾਜ਼ਾਰ ਵਿੱਚ ਸਾਰਾ ਕੂੜਾ ਮੇਰੀ ਦੁਕਾਨ ਦੇ ਅੱਗੇ ਰਾਤ ਨੂੰ ਲੈ ਜਾਂਦਾ ਵਾ, ਜਿਹਦੇ ਵਿੱਚ ਗਲੀ ਸੜੀ ਮੀਟ, ਮੱਛੀ, ਫਰੂਟ, ਸਬਜ਼ੀਆਂ, ਹੋਰ ਗਲਾ ਸੜਾ ਹਾਨੀਕਾਰਕ ਕੂੜਾ ਸੁੱਟਿਆ ਜਾਂਦਾ ਵਾ, ਜਿਹਦੇ ਨਾਲ ਸਾਨੂੰ ਬਹੁਤ ਇਨਫੈਕਸ਼ਨ ਹੋ ਜਾਂਦੀ ਆ। ਅਸੀਂ ਬੜੀ ਵਾਰੀ ਨਗਰ ਕੌਂਸਲ ਗੁਰਦਾਸਪੁਰ ਤੇ ADC ਸਾਹਿਬ ਨੂੰ ਵੀ ਅਸੀਂ ਰਿਕੁਐਸਟ ਕੀਤੀ ਆ ਤੇ 2-3 ਦਿਨ ਬਸ ਅਸਰ ਹੁੰਦਾ, ਉਸ ਤੋਂ ਬਾਅਦ ਕੋਈ ਅਸਰ ਨਹੀਂ ਹੁੰਦਾ ਹੈਗਾ। ਤੇ ਅਸੀਂ ਰਾਤੀ ਵੀ, ਮੈਂ ਤੇ ਮੇਰੇ ਫਾਦਰ ਸਾਹਿਬ, ਜੋ ਕਿ ਇੱਕ ਆਫੀਸਰ ਹੈਗੇ ਮੇਰੇ ਫਾਦਰ ਸਾਹਿਬ, ਤੇ ਅਸੀਂ ਰਾਤ ਨੂੰ ਵੀ ਅਸੀਂ ਕਹੀ ਦੇ ਨਾਲ ਸਾਰਾ ਕੂੜਾ ਇੱਕ ਸਾਈਡ ਤੇ ਕੀਤਾ ਕਿ ਇੰਨੀ ਕੁ ਮੁਸ਼ਕ ਆਉਂਦੀ ਸੀ, ਇੱਕ ਘਰ ਵਿੱਚ ਬੈਠਾ ਨਹੀਂ ਸਾਡੇ ਕੋਲ ਜਾ ਰਿਹਾ ਸੀ। ਤੇ ਅਸੀਂ ਇਸ ਨਿਊਜ਼ ਦੇ ਮਾਧਿਅਮ ਰਾਹੀਂ ਅਸੀਂ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਅਸੀਂ ਰਿਕੁਐਸਟ ਕਰਦੇ ਹਾਂ ਕਿ ਇਹ ਜਿਹੜਾ ਸਾਡੇ ਕੂੜੇ ਦਾ ਸਿਸਟਮ ਹੈ, ਗਲਤ ਹੈਗਾ ਵਾ, ਇਹਨੂੰ ਸਹੀ ਕੀਤਾ ਜਾਵੇ ਜਾਂ ਜੋ ਦੁਕਾਨਦਾਰ ਜਿਹੜੇ ਕੂੜਾ ਸੁੱਟਦੇ ਆ, ਉਹਨਾਂ ਦੇ ਭਾਰੀ ਚਲਾਨ ਕੱਟੇ ਜਾਣ ਤੇ ਤਾਂ ਜੋ ਇਹੋ ਜਿਹਾ ਅੱਗੇ ਤੋਂ ਕੰਮ ਨਾ ਹੋਵੇ।